ਕੌਣ ਨਹੀਂ ਕਰਦਾ ਤੁਹਾਡੀ ਨੁਕਤਾਚੀਨੀ? ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਜਿਹੜਾ ਅਸੀਂ ਵਿਚਾਰ ਲੈ ਕੇ ਆਏ ਹਾਂ ਜੀ, ਉਹ ਹੈ ਕਿ ਉਹ ਕੌਣ, ਕਿਹੜਾ ਪਰਸਨ ਹੈ, ਕਿਹੜਾ ਵਿਅਕਤੀ ਹੈ ਜਿਹੜਾ ਤੁਹਾਡੀ ਨੁਕਤਾਚੀਨੀ ਨਹੀਂ ਕਰਦਾ। ਦੇਖੋ ਤੁਸੀਂ, ਜਦੋਂ ਮੈਂ ਜਦੋਂ ਮੈਂ ਇਹ ਸ਼ਬਦ ਵਰਤ ਰਿਹਾ ਹੋਊਂਗਾ ਕਿ ਨੁਕਤਾਚੀਨੀ ਨਹੀਂ ਕਰਦਾ, ਤਾਂ ਤੁਹਾਡੇ ਦਿਮਾਗ ਦੇ ਵਿੱਚ ਨਾ ਬਹੁਤ ਬਹੁਤ ਇਸ ਤਰ੍ਹਾਂ ਦੇ ਸ਼ਬਦ ਆਏ ਹੋਣਗੇ ਜਾਂ ਪਰਸਨ ਆਏ ਹੋਣਗੇ, ਲੋਕ ਆਏ ਹੋਣਗੇ ਜਿਹੜੇ ਤੁਹਾਨੂੰ ਲੱਗਦਾ ਕਿ ਫਲਾਣਾ ਮੇਰੀ ਨੁਕਤਾਚੀਨੀ ਕਰਦਾ, ਫਲਾਣਾ ਕਰਦਾ, ਇਹ ਕਰਦਾ, ਉਹ ਕਰਦਾ। ਪਰ ਇਹਦੇ ਵਿੱਚ ਨਾ ਤੁਸੀਂ ਖਾਸ ਗੱਲ ਧਿਆਨ ਰੱਖਣੀ ਹੈ ਕਿ ਕੌਣ ਨਹੀਂ ਕਰਦਾ ਤੁਹਾਡੀ ਨੁਕਤਾਚੀਨੀ। ਇਹਨਾਂ ਦੋ ਤਿੰਨ ਚੀਜ਼ਾਂ ਦਾ ਨਾ ਫਰਕ ਹੁੰਦਾ ਹੈ। ਜਿਵੇਂ ਆਪਾਂ ਨੁਕਤਾਚੀਨੀ ਦੀ ਗੱਲ ਕਰੀਏ, ਨੁਕਤਾਚੀਨੀ ਮੈਂ ਇੱਕ ਨੈਗੇਟਿਵ ਵੇ ਨਾਲ ਲੈ ਰਿਹਾ। ਇਹਦੇ ਵਿੱਚ ਇੱਕ ਇੱਕ ਤਾਂ ਦੇਖੋ ਆਲੋਚਨਾ ਹੁੰਦੀ ਹੈ, ਆਲੋਚਨਾ ਪੋਜ਼ਿਟਿਵ ਵੀ ਹੁੰਦੀ ਹੈ, ਨੈਗੇਟਿਵ ਵੀ ਹੁੰਦੀ ਹੈ। ਤੇ ਇਸੇ ਤਰ੍ਹਾਂ ਜਦੋਂ ਨੁਕਤਾਚੀਨੀ ਹੁੰਦੀ ਹੈ, ਨੁਕਤਾਚੀਨੀ ਮਤਲਬ ਬਾਰ-ਬਾਰ ਕਿਸੇ ਚੀਜ਼ ਨੂੰ ਤੁਹਾਨੂੰ ਮਤਲਬ ਜਿਹੜੀ ਇੱਕ ਨੈਗੇਟਿਵ ਵੇਜ਼ ਦੇ ਨਾਲ ਕੋਈ ਕੋਈ ਗੱਲ ਕਹਿਣੀ। ਤਾਂ ਨੁਕਤਾਚੀਨੀ ਕੌਣ ਨਹੀਂ ਕਰਦਾ ਹੁੰਦਾ? ਤੁਸੀਂ ਨਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਧਿਆਨ ਕਰਿਓ ਕਿ ਜਿਹੜਾ ਬੰਦਾ ਤੁਹਾਡੇ ਤੋਂ ਉੱਪਰ ਹੈ, ਜਿਹੜਾ ਉੱਪਰ ਮਤਲਬ ਐਵੇਂ ਨਹੀਂ ਵੀ ਫਾਈਨੈਂਸ਼ੀਅਲੀ ਤੁਹਾਡੇ ਤੋਂ ਸਟਰੋਂਗ ਹੈ ਜਾਂ ਉਹ ਹੈ, ਉੱਪਰ ਮਤਲਬ ਜਿਹਨੇ ਆਪਣੀ ਜ਼ਿੰਦਗੀ ਵਿੱਚ ਵੱਧ ਤਰੱਕੀ ਕੀਤੀ ਹੈ, ਉਹ ਹੋ ਸਕਦਾ ਹੋ ਸਕਦਾ ਤੁਹਾਡੀ ਤਰੱਕੀ ਉਹਦੇ ਨਾਲੋਂ ਕਿਤੇ ਵੱਧ ਹੋ ਗਈ ਹੋਵੇ, ਇਹ ਇਹ ਮੈਟਰ ਨਹੀਂ ਕਰਦਾ। ਪਰ ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ ਵਿੱਚ ਆਪਣੇ ਹਿਸਾਬ ਨਾਲ ਵਧੀਆ ਤਰੱਕੀ ਕੀਤੀ ਹੈ, ਉਹ ਕਦੇ ਵੀ ਤੁਹਾਨੂੰ ਕਿਸੇ ਦੂਜੇ ਬੰਦੇ ਦੀ ਨੁਕਤਾਚੀਨੀ ਕਰਦਾ ਨਹੀਂ ਮਿਲੂਗਾ। ਜਿਹੜੇ ਵੀ ਬੰਦੇ ਤੁਹਾਨੂੰ ਤੁਹਾਡੀ ਨੁਕਤਾਚੀਨੀ ਕਰਦੇ ਮਿਲਦੇ ਆ, ਤਾਂ ਤੁਸੀਂ ਕਦੇ ਵੀ ਜੱਜਮੈਂਟ ਕਰਨੀ ਹੈ ਇਹ, ਜਦੋਂ ਵੀ ਕਿਸੇ ਨੇ ਤੁਹਾਡੀ ਬਾਰ-ਬਾਰ ਨੁਕਤਾਚੀਨੀ ਕਰਦੇ ਆ ਕਿਸੇ ਕੰਮ ਦੇ ਲਈ, ਤੁਸੀਂ ਕੋਈ ਕੰਮ ਕੀਤਾ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਦੇਣਾ, ਤੁਸੀਂ ਕੋਈ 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 ਤਰੱਕੀ ਕੀਤੀ ਉਹਦੇ ਵਿੱਚ ਉਹਨਾਂ ਨੇ ਕੋਈ ਨੁਕਸ ਕੱਢ ਦੇਣਾ ਵੀ ਨਹੀਂ ਇਹ ਹੋਰ ਜਾਂ ਐ ਹੋ ਸਕਦਾ ਸੀ, ਜਾਂ ਇਹ ਤੁਸੀਂ ਗਲਤ ਕੀਤਾ, ਜਾਂ ਇਹ ਇੱਦਾਂ ਨਹੀਂ ਕਰ ਸਕਦੇ ਸੀ, ਇੱਦਾਂ ਹੋ ਸਕਦਾ ਸੀ। ਉਹਦੇ 'ਚ ਗੱਲ ਇਹ ਹੁੰਦੀ ਹੈ, ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ 'ਚ ਤਰੱਕੀ ਕੀਤੀ ਹੋਊਗੀ ਨਾ, ਉਹ ਹਮੇਸ਼ਾ ਤੁਹਾਡੀ ਗੱਲ ਸੁਣ ਕੇ ਤੁਹਾਡੀ ਤਰੱਕੀ, ਚਾਹੇ ਉਹ ਇੱਕ ਪਰਸੈਂਟ ਹੋਈ ਹੈ, ਵੱਧ ਹੋਈ ਹੈ, ਦਸ ਪਰਸੈਂਟ ਹੋਈ ਹੈ, ਥੋੜ੍ਹੀ ਹੋਈ ਹੈ, ਬਹੁਤੀ ਹੋਈ ਹੈ, ਤੁਹਾਡੀ ਤਰੱਕੀ ਦੇ ਵਿੱਚ ਨਾ ਉਹ ਬੰਦਾ ਖੁਸ਼ ਹੋਊਗਾ ਜਿਹੜਾ ਆਪਣੀ ਜ਼ਿੰਦਗੀ 'ਚ ਖੁਦ ਤਰੱਕੀ ਕਰ ਰਿਹਾ ਹੋਊਗਾ। ਸੋ ਇਸ ਕਰਕੇ ਨਾ ਅਗਰ ਨਾ ਜ਼ਿੰਦਗੀ 'ਚ ਸਾਡੇ 'ਚ ਕਈ ਵਾਰ ਕੀ ਹੁੰਦਾ, ਅਸੀਂ ਸਵੇਰੇ ਨਿਕਲਦੇ ਹਾਂ, ਜਾ ਰਹੇ ਹੁੰਦੇ ਹਾਂ ਰਸਤੇ ਦੇ ਵਿੱਚ, ਤੇ ਕਿਤੇ ਨਾ ਕਿਤੇ ਜਾ ਕੇ ਜਾਂ ਸਾਡੇ ਕੰਮ ਤੇ ਜਾ ਕੇ ਸਾਡੇ ਕੋਲ ਕੋਈ ਬੰਦਾ ਆ ਗਿਆ, ਨੈਗੇਟਿਵ ਬੰਦਾ ਆ ਗਿਆ, ਜਿਹੜਾ ਨੁਕਤਾਚੀਨੀ ਕਰਨ ਵਾਲਾ, ਜਿਹਨੇ ਆਪਣੀ, ਅੱਛਾ ਤੁਸੀਂ ਕਦੇ ਵੀ ਦੇਖਿਓ, ਸਭ ਤੋਂ ਵੱਧ ਨੁਕਤਾਚੀਨੀ, ਸਭ ਤੋਂ ਵੱਧ ਸਕੀਮਾਂ ਤੁਹਾਨੂੰ ਉਹ ਲੋਕ ਦਿੰਦੇ ਹੋਣਗੇ ਜਿਨ੍ਹਾਂ ਨੇ ਆਪ ਜ਼ਿੰਦਗੀ 'ਚ ਕੱਖ ਨਹੀਂ ਕੀਤਾ ਹੁੰਦਾ। ਤੇ ਫਿਰ ਨਾ ਫਿਰ ਤੁਹਾਡਾ ਮਨ ਹੈ ਜਿਹੜਾ ਮਨ, ਉਹ ਨਾ ਅੰਦਰੋਂ ਹੱਸਦਾ ਹੁੰਦਾ ਕਿ ਯਾਰ ਠੀਕ ਹੈ, ਔਰ ਪ੍ਰਭਾਵ ਵੀ ਉਹਨਾਂ ਦਾ ਗਲਤ ਪੈਂਦਾ, ਘੱਟ ਪੈਂਦਾ। ਕਿਉਂ? ਕਿਉਂਕਿ ਜਿਹੜੇ ਬੰਦੇ ਨੇ ਆਪ ਜ਼ਿੰਦਗੀ 'ਚ ਬਹੁਤ ਘੱਟ ਕੀਤਾ ਹੁੰਦਾ ਜਾਂ ਕੀਤਾ ਨਹੀਂ ਹੁੰਦਾ, ਉਹ ਬੰਦਾ ਤੁਹਾਨੂੰ ਸਲਾਹ ਦੇ ਰਿਹਾ ਹੁੰਦਾ ਤੁਹਾਡੇ ਵਪਾਰ ਦੇ ਲਈ, ਤੁਹਾਡੇ ਕੰਮ ਦੇ ਲਈ, ਤੁਹਾਡੀ ਜ਼ਿੰਦਗੀ ਦੇ ਲਈ, ਜਿਹਨੇ ਆਪ ਕੁਛ ਨਹੀਂ ਕੀਤਾ, ਤਾਂ ਉਹਦਾ ਪ੍ਰਭਾਵ ਆ ਜਿਹੜਾ ਉਹ ਤੁਹਾਡੇ ਦਿਲ ਤੇ ਦਿਮਾਗ ਤੇ ਬਹੁਤ ਘੱਟ ਪੈਂਦਾ।
ਸੋ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹ ਚੀਜ਼ ਨੂੰ ਇਹ ਇਹ ਚੀਜ਼ ਨਾ ਸਾਡਾ ਜਿਹੜਾ ਕੰਮ ਹੈ, ਸਾਡੀ ਯੋਗਤਾ ਲਗਾ ਲਓ, ਸਾਡਾ ਸਾਡਾ ਕੰਮ ਕਰਨ ਦੀ ਸਮਰੱਥਾ ਲਗਾ ਲਓ, ਉਹਨੂੰ ਘਟਾਉਂਦੀ ਹੈ ਜਦੋਂ ਕੋਈ ਸਾਡੀ ਨੁਕਤਾਚੀਨੀ ਕਰਦਾ। ਉਹ ਉਹ ਤਾਂ ਆ ਕੇ ਕਹਿ ਕੇ ਚਲੇ ਜਾਂਦਾ, ਪਰ ਸਾਡਾ ਉਹ ਦੋ ਚਾਰ ਘੰਟੇ ਦਿਨ ਦੇ ਜਾਂ ਹੋ ਸਕਦਾ ਅੱਧਾ ਦਿਨ ਜਾਂ ਹੋ ਸਕਦਾ ਕਈ ਦਿਨ ਵੀ ਖਰਾਬ ਕਰ ਦਿੰਦਾ ਉਸ ਲੈਵਲ ਤੇ। ਤੇ ਅਸੀਂ ਇਸ ਚੀਜ਼ ਨੂੰ ਸਮਝ ਨਹੀਂ ਪਾਉਂਦੇ। ਕਈ ਵਾਰ ਤਾਂ ਕੁਝ ਬੰਦਿਆਂ ਦੀ ਆਦਤ ਇਹ ਹੁੰਦੀ ਹੈ ਕਿ ਉਹ ਤੁਹਾਨੂੰ ਨੈਗੇਟਿਵ ਕਰਕੇ ਜਾਣ, ਤੁਹਾਡੀ ਨੁਕਤਾਚੀਨੀ ਕਰਨ, ਤਾਂ ਕਿ ਜਿਹੜੀ ਤਰੱਕੀ ਵੱਲ ਦੇ ਵੱਲ ਨੂੰ ਤੁਸੀਂ ਜਾ ਰਹੇ ਹੋ ਨਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਟਾਪ ਲਾਇਆ ਜਾਵੇ, ਉਹਨੂੰ ਰੋਕਿਆ ਜਾਵੇ ਕਿਸੇ ਤਰੀਕੇ ਦੇ ਨਾਲ। ਸੋ ਬਾਰ-ਬਾਰ ਬਾਰ-ਬਾਰ ਜਾਣਬੁੱਝ ਕੇ ਇਹ ਗੱਲਾਂ ਕਰਨਗੇ ਤੁਹਾਨੂੰ। ਸੋ ਆਪਾਂ ਨੇ ਇਸ ਚੀਜ਼ ਕੋਸ਼ਿਸ਼ ਇਹ ਰੱਖਣੀ ਹੈ ਕਿ ਅੱਜ ਤੋਂ ਬਾਅਦ ਜਦੋਂ ਵੀ ਤੁਹਾਡੇ ਨਾਲ ਆ ਕੇ ਕੋਈ ਤੁਹਾਡੀ ਨੁਕਤਾਚੀਨੀ ਕਰੇ, ਤੁਹਾਡੇ ਕੰਮ ਦੇ ਵਿੱਚ ਬਹੁਤੇ ਜ਼ਿਆਦਾ ਨੁਕਸ ਕੱਢੇ ਜਾਂ ਕੋਈ ਉਹ ਕਰੇ, ਤਾਂ ਉਹਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੀ ਗੱਲ ਇੱਕ ਇਹ ਆਉਣੀ ਚਾਹੀਦੀ ਹੈ ਕਿ ਇਸ ਬੰਦੇ ਨੇ ਆਪਣੀ ਜ਼ਿੰਦਗੀ 'ਚ ਤਰੱਕੀ ਕੀਤੀ ਹੈ ਜਾਂ ਨਹੀਂ ਕੀਤੀ। ਹਾਂ, ਉਹ ਫੁੱਲ ਕਾਮਯਾਬ ਹੋਇਆ ਹੋਇਆ ਉਹਦੀ ਗੱਲ ਸੁਣੋ ਤੇ ਆਪਣੀ ਨੋਟ ਵੀ ਕਰੋ ਕਿ ਠੀਕ ਹੈ ਜੀ, ਅਸੀਂ ਇਹਦੇ ਬਾਰੇ 'ਚ ਵਿਚਾਰ ਕਰਾਂਗੇ, ਫਿਰ ਵੀ ਵਿਚਾਰ ਕਰਾਂਗੇ। ਇਹ ਨਹੀਂ ਹੈ ਕਿ ਉਹਨੇ ਕਹਿਤਾ ਤੇ ਅਸੀਂ ਮੰਨ ਕੇ ਉਹ ਲਾਗੂ ਕਰਤਾ, ਨਹੀਂ, ਉਹਨੂੰ ਆਪਣੇ ਮੁਤਾਬਿਕ ਤੁਹਾਡੇ ਫਿੱਟ ਬੈਠਦਾ ਜਾਂ ਨਹੀਂ ਬੈਠਦਾ, ਪਰ ਉਹਨੂੰ ਨੈਗੇਟਿਵਲੀ ਆਪਣੇ ਦਿਮਾਗ ਤੇ ਗੱਲ ਲੈਣ ਦੀ ਲੋੜ ਨਹੀਂ। ਪਰ ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ 'ਚ ਕੱਖ ਨਹੀਂ ਕੀਤਾ, ਉਹਦੇ ਉਹਦੇ ਸ਼ਬਦਾਂ ਵੱਲ ਜਾਂ ਉਹਦੀਆਂ ਗੱਲਾਂ ਵੱਲ ਬਹੁਤਾ ਜਾਣ ਦੀ ਲੋੜ ਨਹੀਂ ਹੈ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਤੁਹਾਨੂੰ ਆਪਣੇ ਵਰਗਾ ਬਣਾਉਣਾ ਚਾਹੁੰਦਾ ਹੈ। ਕੁੱਲ ਮਿਲਾ ਕੇ ਗੱਲ ਇਹ ਹੈ। ਸੋ ਤੁਸੀਂ ਜਦੋਂ ਵੀ ਜ਼ਿੰਦਗੀ ਦੇ ਵਿੱਚ ਇਹਨਾਂ ਗੱਲਾਂ ਵੱਲ ਜਾਣਾ ਹੈ, ਤਾਂ ਪਹਿਲਾਂ ਜਿਹੜੇ ਬੰਦੇ ਨੂੰ ਦੀਆਂ ਗੱਲਾਂ ਤੋਂ ਤੁਸੀਂ ਨੈਗੇਟਿਵ ਹੋ ਰਹੇ ਹੋ, ਪਹਿਲਾਂ ਉਹਦੀ ਜ਼ਿੰਦਗੀ ਵੱਲ ਇੱਕ ਝਾਤ ਮਾਰੋ ਕਿ ਉਹਨੇ ਆਪਣੀ ਜ਼ਿੰਦਗੀ 'ਚ ਕੀ ਕੀਤਾ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ 'ਚ ਚੰਗੀ ਕਾਮਯਾਬੀ ਹਾਸਲ ਕੀਤੀ ਹੈ, ਉਹ ਤੁਹਾਨੂੰ ਕਦੇ ਵੀ ਨੈਗੇਟਿਵ ਨਹੀਂ ਕਰਨਗੇ, ਨਕਾਰਾਤਮਕ ਸੋਚ ਤੁਹਾਡੇ ਅੰਦਰ ਨਹੀਂ ਭਰਨਗੇ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ। ਇਸ ਕਰਕੇ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਅਗਰ ਕੋਈ ਇਸ ਤਰ੍ਹਾਂ ਕਰਦਾ ਹੈ ਤਾਂ ਪਹਿਲਾਂ ਉਹਦੀ ਜ਼ਿੰਦਗੀ ਵੱਲ ਨਿਗਾਹ ਮਾਰੋ, ਕਹਿਣ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈ। ਅਸੀਂ ਆਪਣਾ ਕੰਮ ਕਰਦੇ ਚਲੇ ਜਾਣਾ ਸਾਨੂੰ ਚਾਹੀਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।